ਸਹਿਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸੋਹ ਝਟੀ ਆ ਤੂ ਦ੍ਰਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਐਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਐਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ नाम श्रीवाहे गुरु साहे बो ਚੌਥਾ ਘਰ ਪਹਿਲਾ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਅੱਪੇ ਆਪੇ ਵਰਤਦਾ ਪਿਆਰਾ ਅੱਪੇ ਆਪੇ ਅਪਾਹੋ ਵਣਜਾਰਾ ਜਾਗੋ ਆਪੇ ਹੈ ਪਿਆਰਾ ਆਪੇ ਸੱਚਾ ਸਾਹ ਹੋ ਆਪੇ ਵਣਜ ਵਾਪਾਰੀਆ ਪਿਆਰਾ ਆਪ ਪੇ ਸੱਚ ਵੇਸਾ ਹੋ ਆਪੇ ਆਪੇ ਵਰਤਦਾ ਪਿਆਰਾ ਆਪੇ ਆਪੇ ਅਪਾਹੋ ਜਾਰਾ ਜਗ ਆਪ ਹੈ ਪਿਆਰਾ ਆਪੇ ਸੱਚਾ ਸਾਹੋ ਆਪੇ ਵਣਜ ਵਾਪਾਰੀਆ ਪਿਆਰਾ ਆਪ ਤੇ ਸੱਚ ਵੇਸਾ ਹੋ ਜਾਪੇ ਮਨ ਹਾਰੇ ਹਾਰੇ ਨਾਮ ਸਲਾਹ ਗੁਰ ਕਿਰਪਾ ਤੇ ਪਾਈਆ ਪਿਆਰਾ ਅੰਮ੍ਰਿਤ ਅਗਮ ਅਥਾ ਰਹਾਓ ਆਪ ਤੇ ਸੋਣ ਸਭ ਵੇਖਦਾ ਪਿਆਰਾ ਮੋਖ ਬੋਲੇ ਆਪੇ ਮਹਾ ਹੋ ਆਪੇ ਉੱਜੜ ਪਾਏ ਦਾ ਪਿਆਰਾ ਆਪੇ ਵਿਖਾਲੇ ਰਾਹੋ ਆਪੇ ਹੀ ਸਭ ਆਪ ਹਾ ਪਿਆਰਾ ਆਪੇ ਵੇ ਪਰਵਾਹੋ ਆਪੇ ਆਪੇ ਉਪਾਏ ਦਾ ਪਿਆਰਾ ਸਿਰ ਆਪੇ ਤੰਦੜਾ ਲਾ ਹੋ ਆਪੇ ਕਰਾਈ ਸਾਖਤੀ ਪਿਆਰਾ ਆਪੇ ਮਾਰੇ ਮਾਰੇ ਜਾਹੋ ਆਪੇ ਪਤਨ ਪਾਤਨੀ ਪਿਆਰਾ ਆਪੇ ਪਾਰੇ ਲੰਗਾ ਹੋ ਆਪੇ ਸਾਗਰ ਬੋਹਿਥਾ ਪਿਆਰਾ ਗੁਰਖੇਵਟ ਆਪੇ ਚਲਾਹੋ ਆਪੇ ਹੀ ਚੜ ਲੰਗਦਾ ਪਿਆਰਾ ਕਾਰ ਚੋਜ ਵੇਖਾ ਪਾਤੇ ਸਾਹੋ ਆਪੇ ਆਪੇ ਦਾਇਾਲਾ ਹੈ ਪਿਆਰਾ ਜਾਨ ਨਾਨਕ ਬਖਸ਼ ਮਿਲਾ ਹੋ ਆਪੇ ਸਾਗਰ ਬੋਹთა ਪਿਆਰਾ ਗੁਰਖੇਵਟ ਆਪ ਚਲਾ ਹੋ ਅੱਪੇ ਹੀ ਚਾੜੇ ਲੰਗ ਦਾ ਪਿਆਰਾ ਕਾਰ ਚੋਜ ਵੇਖਾਂ ਪਾਤਸਾਹੋ ਅੱਪੇ ਆਪੇ ਦਾਇਾਲ ਹਾਂ ਪਿਆਰਾ ਜਾਨ ਨਾਨਕ ਵਖਸ ਮਿਲਾ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਚੌਥਾ ਘਰ ਪਹਿਲਾ ਏਕ ਓ ਅੰਕਾਰ ਸਤਿ ਗੁਰ ਪ੍ਰਸਾਦ ਆਪੇ ਆਪੇ ਵਰਤਦਾ ਪਿਆਰਾ ਆਪੇ ਆਪੇ ਅਪਾਹ ਵਣਜਾਰਾ ਜਗ ਆਪ ਹੈ ਪਿਆਰਾ ਆਪੇ ਸਾਚਾ ਸਾਹ ਹੋ ਆਪੇ ਵਣਜ ਵਾਪਾਰੀਆ ਪਿਆਰਾ ਆਪੇ ਸੱਚ ਵੇਸਾ ਹੋ